ਨਮਸਕਾਰ, ਇਹ ਸਾਡੇ ਡਾਕਟਰ ਸਾਹਿਬ ਨੇ Dr.Parminder Sharma ਜੀ, DM cardiologist. ਤੇ ਅਸੀਂ ਜਿਹੜੀ ਹਰ ਹਫਤੇ ਕਿਸੇ ਨਾ ਕਿਸੇ ਟੌਪਿਕ ਤੇ ਗੱਲ ਕਰਦੇ ਹਾਂ। ਬੇਸਿਕਲੀ ਅੱਜ ਸਾਡੇ ਟੌਪਿਕ ਮੇਨ ਸੀਗਾ ਹਾਰਟ ਦਾ ਹੀ ਮੇਨ ਟੌਪਿਕ ਹੈ ਕਿ ਨਹੀਂ ਡਾਕਟਰ ਸਾਹਿਬ? ਅੱਜ ਕੱਲ੍ਹ ਜਿਵੇਂ ਪੇਸ਼ੈਂਟ ਬਹੁਤ ਜ਼ਿਆਦਾ ਆਉਂਦੇ ਨਾ ਅੱਜ ਕੱਲ੍ਹ, ਹਾਂ, ਤੇ ਕਿਉਂਕਿ ਆਮ ਹੀ ਪੇਸ਼ੈਂਟ ਜਿਵੇਂ ਕਿਸੇ ਨੂੰ ਕੋਈ ਛਾਤੀ ਦਰਦ ਹੋ ਰਿਹਾ, ਕਈਆਂ ਨੂੰ ਕੋਈ ਵੈਸੇ ਗੈਸ ਬਣ ਰਹੀ, ਕਈਆਂ ਨੂੰ ਚੱਲਣ ਨਾਲ ਸਾਹ ਚੜ੍ਹ ਰਿਹਾ।
ਹਾਂਜੀ।
ਇਸ ਕਰਕੇ ਕਈਆਂ ਨੂੰ ਨਹੀਂ ਪਤਾ ਲੱਗਦਾ ਵੀ ਕੋਈ ਸਾਨੂੰ ਪ੍ਰੋਬਲਮ ਹੈਗੀ ਹੈ, ਉਹ ਨਾਰਮਲੀ ਲੈ ਲੈਂਦੇ, ਕਈ ਵਾਰੀ ਬੀਪੀ ਦੀ ਗੋਲੀ ਖਾ ਲੈਂਦੇ ਜਾਂ ਕਈ ਵਾਰੀ ਕੁਛ ਵੀ ਨਹੀਂ ਕਰਦੇ, ਦਵਾਈ ਛੱਡ ਦਿੰਦੇ। ਡਾਕਟਰ ਸਾਹਿਬ, ਆਪਾਂ ਨੂੰ ਜਿਵੇਂ ਆ ਸਰਦੀਆਂ ਦੇ ਮੌਸਮ ਹੈ, ਜਿਵੇਂ ਦਸੰਬਰ ਤੇ ਜਨਵਰੀ ਮਹੀਨਾ ਹੈ, ਜਾਂ ਸਰਦੀਆਂ 'ਚ ਜ਼ਿਆਦਾ ਦਿੱਕਤ ਆਉਂਦੀ ਹੈ, ਇਹ ਕਾਰਨ ਕੀ ਹੈ ਸਰ?
ਹਾਂਜੀ। ਦੇਖੋ, ਇਹਦੇ ਬਹੁਤ ਸਾਰੇ ਕਾਰਨ ਹੈ ਜਿਹੜਾ ਸਰਦੀ 'ਚ ਦਿੱਕਤ ਆਉਣ ਦਾ। ਪਹਿਲਾ ਕਾਰਨ ਜਿਹੜਾ ਮੰਨਿਆ ਜਾਂਦਾ ਵੀ ਜਿਹੜਾ ਸਾਡਾ ਸਿੰਪਥੈਟਿਕ ਨਰਵਸ ਸਿਸਟਮ ਹੈ, ਉਹ ਇਸ ਟਾਈਮ ਅਰਲੀ ਮਾਰਨਿੰਗ ਸਭ ਤੋਂ ਜ਼ਿਆਦਾ ਐਕਟਿਵ ਹੁੰਦਾ ਹੈ। ਅਤੇ ਦੂਜਾ ਜਿਹੜਾ ਆਪਾਂ ਨੂੰ ਜਿੱਦਾਂ ਅਰਲੀ ਮਾਰਨਿੰਗ ਜ਼ਿਆਦਾ ਕੋਰਟੀਸੋਲ ਲੈਵਲ ਹੈ ਜਿਹੜਾ ਸਾਡੇ ਬਲੱਡ ਦਾ, ਉਹ ਵੀ ਬਹੁਤ ਜ਼ਿਆਦਾ ਹੁੰਦਾ ਹੈ। ਤਾਂ ਇਸ ਕਰਕੇ ਸਭ ਤੋਂ ਜ਼ਿਆਦਾ ਜੋ ਚਾਂਸਸ ਹੈ, ਚਾਰ ਤੋਂ ਸਵੇਰੇ ਅੱਠ ਵਜੇ ਦੇ ਵਿਚਕਾਰ ਹਾਰਟ ਅਟੈਕ ਆਉਣ ਦੇ ਚਾਂਸਸ ਹੁੰਦੇ ਹੈ। ਇਸ ਕਰਕੇ ਕੋਈ ਵੀ ਜਿਹੜੀ ਤੁਸੀਂ ਮਤਲਬ ਤੁਹਾਨੂੰ ਸਿੰਪਟਮਸ ਲੱਗੇ ਤਾਂ ਮੰਨ ਲਓ ਅਰਲੀ ਮਾਰਨਿੰਗ ਉੱਠ ਕੇ ਸਾਹ ਚੜ੍ਹਿਆ ਜਾਂ ਛਾਤੀ 'ਚ ਇੱਕਦਮ ਦਰਦ ਹੋਇਆ, ਇਹ ਸਿੰਪਟਮ ਨੂੰ ਤੁਸੀਂ ਇਗਨੋਰ ਨਾ ਕਰੋ।
ਠੀਕ ਹੈ,
ਤੁਸੀਂ ਨੇੜੇ ਦੇ ਹਸਪਤਾਲ ਜਾ ਕੇ ਆਪਣਾ ਹਾਰਟ ਦਾ ਚੈੱਕਅਪ ਕਰਾਉਣਾ ਚਾਹੀਦਾ ਹੈ। ਔਰ ਬਾਕੀ ਵੀ ਜਿਵੇਂ ਤੁਹਾਨੂੰ ਰੈਗੂਲਰ ਚੱਲਣ ਵੇਲੇ ਸਾਹ ਚੜ੍ਹ ਰਿਹਾ, ਮੰਨ ਲਓ ਪੌੜੀਆਂ ਚੜ੍ਹਨ ਵੇਲੇ ਸਾਹ ਚੜ੍ਹ ਰਿਹਾ ਜਾਂ ਛਾਤੀ 'ਚ ਦਰਦ ਹੋ ਰਿਹਾ, ਇਹ ਸਿੰਪਟਮ ਹਾਰਟ ਦੀ ਬਲੋਕੇਜ ਦੇ ਹੋ ਸਕਦੇ ਹੈ। ਇਹਨਾਂ ਸਿੰਪਟਮਸ ਨੂੰ ਇਗਨੋਰ ਨਹੀਂ ਕਰਨਾ। ਕਈ ਲੋਕ ਕਹਿੰਦੇ ਵੀ ਗੈਸ ਬਣ ਗਈ ਹੈ, ਇਹ ਗੈਸ ਦੇ ਸਿੰਪਟਮਸ ਨਹੀਂ, ਇਹ ਹਾਰਟ ਦੇ ਸਿੰਪਟਮ ਹੈ। ਤੁਸੀਂ ਇੱਕਦਮ ਆਪਣੇ ਨੇੜੇ ਦੇ ਨੇੜੇ ਜਾਂ ਜਿੱਥੇ ਵੀ ਤੁਹਾਨੂੰ ਲੱਗੇ, ਨਜ਼ਦੀਕ ਲੱਗੇ, ਉੱਥੇ ਦੇ ਹਸਪਤਾਲ 'ਚ ਜਾ ਕੇ ਹਾਰਟ ਦੇ ਡਾਕਟਰ ਨੂੰ ਮਿਲਣਾ ਚਾਹੀਦਾ ਹੈ।
ਨਜ਼ਦੀਕ ਲੱਗਿਆ, ਹਾਂਜੀ। ਹਾਂ, ਕਿਉਂਕਿ ਨਾ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ।
ਹੂੰ ਹੂੰ
ਜਿਵੇਂ ਪਿੱਛੇ ਰੀਸੈਂਟ ਸਾਡੇ ਕੋਲ ਇੱਕ ਅਠੱਤੀ ਸਾਲ ਦੀ ਲੜਕੀ ਸੀਗੀ, ਉਹ ਲੇਡੀ ਸੀ, ਪਤਲੀ ਸੀ, ਤੇ ਤੁਸੀਂ ਸਟੰਟਿੰਗ ਕੀਤੀ।
ਹਾਂਜੀ ਹਾਂ। ਹੂੰ
ਮੈਂ ਕਿਹਾ ਵੀ ਇਹ ਕਾਰਨ ਕੀ ਹੈ? ਮੈਂ ਮੈਂ ਆਪ ਹੈਰਾਨ ਹੁੰਦਾ ਵੀ ਲੇਡੀਜ਼ ਨੂੰ ਆਮ ਤੌਰ ਤੇ ਮੇਰੇ ਖਿਆਲ ਡਾਕਟਰ ਸਾਹਿਬ ਘੱਟ ਹੁੰਦਾ ਨਾ ਕਾਰਡੀਅਕ,
ਹੂੰ ਲੇਡੀਜ਼ ਨੂੰ ਕਹਿੰਦੇ ਵੀ ਪੰਜਾਹ ਸਾਲ ਦੀ ਉਮਰ 'ਚ ਥੋੜ੍ਹਾ, ਪੰਜਾਹ ਸਾਲ ਤੋਂ ਬਾਅਦ ਤਾਂ ਬੰਦਿਆਂ ਦੇ ਬਰਾਬਰ ਹੁੰਦਾ, ਪੰਜਾਹ ਸਾਲ ਤੋਂ ਪਹਿਲਾਂ ਘੱਟ ਹੁੰਦਾ ਹੈ, ਘੱਟ ਪੋਸੀਬਿਲਿਟੀ ਹੁੰਦੀ ਹੈ।
ਘੱਟ ਪੋਸੀਬਿਲਿਟੀ ਹੁੰਦੀ। ਹਾਂ, ਕਿਉਂਕਿ ਉਹ ਮੈਂ ਦੇਖ ਕੇ ਹੈਰਾਨ ਹੋ ਗਿਆ ਵੀ ਕਿਉਂ ਇਹ ਲਾਈਫ ਸਟਾਈਲ ਕਰਕੇ ਜਾਂ ਮਤਲਬ ਕਿ ਆਮ ਹੀ ਇਹ ਹੋ ਰਿਹਾ।
ਹਾਂਜੀ। ਅੱਜ ਕੱਲ੍ਹ ਜਿਵੇਂ ਸਾਡਾ ਲਾਈਫ ਸਟਾਈਲ ਹੈ ਵੀ ਖਾਣਾ ਪੀਣਾ ਵੀ ਸਾਡਾ ਚੰਗਾ ਨਹੀਂ ਹੈ ਅੱਜ ਕੱਲ੍ਹ, ਹੈ ਨਾ, ਸਾਡਾ ਥੋੜ੍ਹਾ ਘੁੰਮਣਾ ਘੱਟ ਹੋ ਗਿਆ ਹੈ।
ਹੂੰ
ਦੂਜਾ ਵੀ ਜਿਹੜਾ ਸਾਡਾ ਸਟਰੈਸ ਬਹੁਤ ਹੈ ਸਾਡੀ ਲਾਈਫ ਦੇ ਵਿੱਚ, ਤਾਂ ਅੱਜ ਕੱਲ੍ਹ ਮੇਨ ਕਾਰਨ ਥੋੜ੍ਹਾ ਲਾਈਫ ਸਟਾਈਲ ਅਤੇ ਸਟਰੈਸ ਹੈ।
ਠੀਕ ਹੈ ਜੀ। ਅੱਛਾ ਜੀ,
ਅਤੇ ਜਿੰਨਾ ਹੋ ਸਕੇ ਆਪਣਾ ਲਾਈਫ ਸਟਾਈਲ ਠੀਕ ਕਰੋ, ਬਹੁਤੀ ਓਇਲੀਆਂ ਚੀਜ਼ਾਂ ਨਹੀਂ ਖਾਣੀ ਚਾਹੀਦੀਆਂ ਤੁਹਾਨੂੰ, ਨਮਕ ਹੈ ਜਿਹੜਾ ਬਹੁਤ ਐਕਸਟਰਾ ਨਹੀਂ ਖਾਣਾ, ਬਾਹਰਲਾ ਫਾਸਟ ਫੂਡ ਨਹੀਂ ਖਾਣਾ ਤੁਸੀਂ, ਸਟਰੈਸ ਜਿੰਨਾ ਹੋ ਸਕੇ ਅਵੋਇਡ ਕਰੋ।
ਠੀਕ ਹੈ ਜੀ,
ਇਹ ਚੀਜ਼ਾਂ ਕਰਕੇ ਤੁਸੀਂ ਥੋੜ੍ਹਾ ਪਰਹੇਜ਼ ਰੱਖੋਗੇ ਤਾਂ ਤੁਸੀਂ ਬਿਮਾਰੀ ਨੂੰ ਰੋਕ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਜਿਵੇਂ ਅੱਜ ਕੱਲ੍ਹ ਦੂਜਾ ਨੰਬਰ ਬ੍ਰੇਨ ਦੇ ਸਟ੍ਰੋਕ ਵੀ ਬਹੁਤ ਹੁੰਦੇ ਜਿਵੇਂ ਅੱਜ ਕੱਲ੍ਹ, ਇਹ ਵੀ ਇਹੀ ਰੀਜ਼ਨ ਹੈ,
ਹਾਂਜੀ। ਬ੍ਰੇਨ ਸਟ੍ਰੋਕ ਦਾ ਵੀ ਕਾਰਨ ਇਹੀ ਹੈ, ਮਤਲਬ ਕਿਉਂਕਿ ਬ੍ਰੇਨ ਸਟ੍ਰੋਕ ਹੋਣਾ ਵੀ ਅਤੇ ਹਾਰਟ ਅਟੈਕ ਹੋਣਾ ਵੀ, ਇਹ ਤੁਹਾਡੀ ਨਾੜੀਆਂ ਦੇ ਵਿੱਚ ਬਲੋਕੇਜ ਕਰਕੇ, ਅਤੇ ਬਲੋਕੇਜ ਦੇ ਰਿਸਕ ਫੈਕਟਰ ਦੋਨਾਂ ਦੇ ਸੇਮ ਹੀ ਹੈ।
ਬਲੋਕੇਜ ਦਾ ਹੀ ਕੰਮ ਹੈ। ਠੀਕ ਹੈ ਸਰ।
ਅਤੇ ਇਸ ਕਰਕੇ ਇਸੇ ਕਰਕੇ ਕਹਿੰਦੇ ਇਹਨਾਂ ਚੀਜ਼ਾਂ ਦੇ ਪਰਹੇਜ਼ ਸਭ ਤੋਂ, ਜਿਵੇਂ ਤੁਹਾਡਾ ਸ਼ੂਗਰ ਹੈ, ਅਤੇ ਬੀ ਪੀ ਹੈ, ਸਭ ਤੋਂ ਮੁੱਖ ਕਾਰਨ ਇਹਨਾਂ ਚੀਜ਼ਾਂ ਦੇ ਬਲੋਕੇਜ ਹੋਣ ਦੇ।
ਜਿਵੇਂ ਪਿੰਨੀਆਂ ਪੁੰਨੀਆਂ ਲੋਕ ਬਹੁਤ ਖਾਂਦੇ ਸਰਦੀਆਂ ਨੂੰ ਖਾਸ ਕਰਕੇ।
ਹਾਂ, ਉਹ ਵੀ ਉਹ ਵੀ ਅਤੇ ਮੇਨ ਇਹੀ ਹੈ ਵੀ ਤੁਹਾਡੀ ਬਲੋਕੇਜ ਹੈ ਉਹ ਸ਼ੂਗਰ, ਬੀ ਪੀ ਕੰਟਰੋਲ ਕਰਨਾ ਹੈ ਅਤੇ ਆਪਣਾ ਲਾਈਫ ਸਟਾਈਲ ਕੰਟਰੋਲ, ਲਾਈਫ ਸਟਾਈਲ ਠੀਕ ਰੱਖੋਗੇ ਤਾਂ ਇਹ ਬਿਮਾਰੀਆਂ ਰੋਕੀਆਂ ਜਾ ਸਕਦੀਆਂ ਕਾਫੀ ਹੱਦ ਤੱਕ।
ਠੀਕ ਹੈ ਜੀ।
ਹਾਂਜੀ।
ਅਦਰਵਾਈਜ਼ ਮਤਲਬ ਪ੍ਰੋਬਲਮ ਪੋਸੀਬਿਲਿਟੀ ਰਹਿੰਦੀ ਹੈ ਇਹਨਾਂ ਚੀਜ਼ਾਂ ਦੀ।
ਦੇਖੋ, ਹਰੇਕ ਜਿੱਦਾਂ ਬੰਦੇ ਦੀ ਉਮਰ ਉੱਦਾਂ ਨਾੜੀਆਂ ਦੀ ਉਮਰ ਹੈ ਤੁਹਾਡੀ, ਹੈ ਨਾ?
ਠੀਕ ਹੈ ਜੀ।
ਸਮੇਂ ਦੇ ਨਾਲ ਨਾਲ ਨਾੜੀਆਂ 'ਚ ਵੀ ਕ ਖਰਾਬੀ ਆਉਂਦੀ, ਕੋਲੈਸਟਰੋਲ ਜੰਮਦਾ, ਤਾਂ ਹਰੇਕ ਬੰਦੇ ਦੀ ਉਮਰ ਦੇ ਨਾਲ ਨਾੜੀਆਂ ਵੀ ਖਰਾਬ ਹੋਣੀਆਂ ਸ਼ੁਰੂ ਹੁੰਦੀਆਂ।
ਹੂੰ।
ਬਸ ਆਪਾਂ ਆਪਣਾ ਲਾਈਫ ਸਟਾਈਲ ਬੈਟਰ ਰੱਖ ਕੇ ਉਹਨਾਂ ਨੂੰ ਥੋੜ੍ਹਾ ਡਿਲੇ ਕਰ ਸਕਦੇ ਹਾਂ ਚੀਜ਼ਾਂ ਨੂੰ।
ਠੀਕ ਹੈ ਜੀ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਲਾਈਫ ਸਟਾਈਲ ਠੀਕ ਕਰਨਾ, ਦੇਖੋ ਆਪਾਂ ਮੇਰੇ ਖਿਆਲ ਜਿਹੜੀ ਵੀ ਕੋਈ ਸਾਡੀ ਹਫ਼ਤੇ ਬਾਅਦ ਕੋਈ ਵੀ ਟਾਕ ਹੁੰਦੀ, ਨੜਿੰਨਵੇਂ ਪਰਸੈਂਟ ਉਹਦੇ 'ਚ ਇਹ ਗੱਲ ਜ਼ਰੂਰ ਕੀਤੀ ਜਾਂਦੀ ਵੀ ਲਾਈਫ ਸਟਾਈਲ ਨੂੰ ਸਾਰੇ ਹੀ ਠੀਕ ਰੱਖੋ, ਕਿਉਂਕਿ ਲਾਈਫ ਸਟਾਈਲ ਹੀ ਸਾਡਾ ਮੇਰੇ ਖਿਆਲ ਖਰਾਬ ਹੈ।
ਹਾਂਜੀ ਹਾਂਜੀ ਲਾਈਫ ਹੂੰ
ਕਿਉਂਕਿ ਹਰ ਇੱਕ ਬੱਚਾ ਨਾ, ਜਿਹੜਾ ਪੜ੍ਹੇ ਲਿਖੇ ਬੱਚਿਆਂ ਦੀ ਵੀ ਮੈਂ ਗੱਲ ਕਰਦਾ, ਮਤਲਬ ਹਰ ਇੱਕ ਬੱਚਾ ਕੋਸ਼ਿਸ਼ ਕਰਦਾ ਮੈਂ ਅੱਠ, ਸਾਢੇ ਅੱਠ, ਨੌ ਵਜੇ ਉੱਠਾਂ, ਹੈ ਨਾ ਸਰ?
ਹਾਂਜੀ ਹੂੰ ਹੂੰ ਹਾਂਜੀ ਹਾਂਜੀ
ਕਿਉਂਕਿ ਲਾਈਫ ਸਟਾਈਲ ਜਦ ਤੱਕ ਤੁਹਾਡਾ ਠੀਕ ਨਹੀਂ ਹੈ ਤਾਂ ਤੁਸੀਂ ਹੋਰ ਪ੍ਰੋਬਲਮਾਂ 'ਚ ਆਉਣਾ ਹੀ ਆਉਣਾ ਹੈ। ਸੋ ਤੁਸੀਂ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਕੋਈ ਵੀ ਕਿਸੇ ਦੇ ਛਾਤੀ 'ਚ ਭਾਰੀਪਨ, ਸਾਹ ਚੜ੍ਹਨਾ, ਕੋਈ ਜ਼ਰੂਰੀ ਨਹੀਂ ਵੀ ਛਾਤੀ 'ਚ ਦਰਦ ਹੀ ਹੋਣਾ ਜ਼ਰੂਰੀ ਹੈ ਨਾ ਸਰ?
ਹੂੰ ਹਾਂਜੀ ਹਾਂਜੀ।
ਹਾਂ, ਹੋਰ ਵੀ ਜਿਹੜੇ ਸਿੰਪਟਮ ਹੁੰਦੇ ਆ ਉਹਨਾਂ 'ਚ ਵੀ ਤੁਸੀਂ ਕਿਸੇ ਵੀ ਨੇੜੇ ਦੇ ਹਸਪੀਟਲ 'ਚ ਜਿੱਥੇ ਵੀ ਕੋਈ ਹਾਰਟ ਦਾ ਤੁਹਾਨੂੰ ਡਾਕਟਰ ਲੱਭਦਾ ਹੈ, ਉੱਥੇ ਤੁਸੀਂ ਚੈੱਕ ਕਰਵਾ ਸਕਦੇ। ਫਰਦਰ ਜੇ ਕੋਈ ਲੱਗੇ ਤੁਹਾਨੂੰ ਕੋਈ ਬਹੁਤ ਪ੍ਰੋਬਲਮ ਹੈ ਤਾਂ ਤੁਸੀਂ ਅੱਛੇ ਹਸਪੀਟਲ ਜਾ ਕੇ ਚੈੱਕ ਕਰਵਾਓ। ਅਦਰਵਾਈਜ਼ ਇਹਨੂੰ ਅਣਗਹਿਲੀ 'ਚ ਨਾ ਲਓ, ਕਈ ਕਈ ਵਾਰੀ ਫਿਰ ਮੌਕਾ ਹੀ ਨਹੀਂ ਮਿਲਦਾ, ਹੈ ਨਾ ਸਰ?
ਹੂੰ ਹੂੰ
ਹਾਂ, ਫਿਰ ਆਪਾਂ ਉਸ ਮੌਕੇ ਨੂੰ ਖੋ ਲੈਂਦੇ ਹਾਂ। ਤੇ ਉਹ ਇਸ ਤਰ੍ਹਾਂ ਹੀ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਨਮਸਕਾਰ।
ਨਮਸਕਾਰ।